ਦੋਵੇਂ ਹੈਗੇ ਉਹਦੇ ਘਰੋਂ ਹੋ ਗਿਆ ਜੀ, ਸਵੇਰੇ ਪਲੈਨਿੰਗ ਹੋਈ ਹੈ ਤੇ ਘਰ ਜਾ ਕੇ ਪਏ ਨੇ। ਮੀਆਂ ਬੀਬੀ ਦੇ ਘਰੋਂ ਨਿਕਲੇ ਸਵੇਰੇ ਤੇ ਛੱਬੀ ਹਜ਼ਾਰ
ਨਾ ਉਸ ਲਈ ਤੇ ਲਿਖਿਆ ਸੀ ਉਹ।
ਠੀਕ ਹੈ, ਇਹ ਵਾਲੇ ਬਾਅਦ ਚ ਚੇਂਜ ਕਰਤਾ ਪੁਲਿਸ ਨੇ ਤਾਂ ਗਲਤ ਚੇਂਜ ਕਰਤਾ ਜੀ ਬਿਆਨ।
ਚੇਂਜ ਕਿਸ ਤਰ੍ਹਾਂ ਹੋ ਗਈ ਏ?
ਛੇ ਬੰਦੇ ਇਹਨਾਂ ਪੰਜ ਲਿਖਤੇ ਜੀ ਗਲਤ।
ਇਸ ਤਰ੍ਹਾਂ ਤੇ ਸਾਨੂੰ ਇਨਸਾਫ ਨਹੀਂ ਮਿਲੇਗਾ, ਨਹੀਂ ਮਿਲੇਗਾ ਇਨਸਾਫ ਸਾਨੂੰ, ਇਨਸਾਫ ਲੈ ਕੇ ਜਾਣਾ।
ਛੇ ਬੰਦੇ ਵਿੱਚ ਹੈਗੇ, ਸੁਖਦੇਵ ਰਾਏ ਵਿੱਚ ਹੈਗੇ ਨਾਲ, ਉਹਦੀ ਸਾਈਨ ਹੋਇਆ ਜੀ।
ਅਸੀਂ ਥਾਣੇ ਅੱਗੇ ਬੈਠੇ ਰਹਾਂਗੇ ਜਾ ਅਸੀਂ।
ਐਸਐਸਪੀ ਦੇ ਦਫ਼ਤਰ ਅੱਗੇ ਲਾ ਦੇਣਾ ਧਰਨਾ।
ਹਾਂ, ਸੁਖਦੇਵ ਰਾਏ ਦੀ ਸਾਈਨ ਹੋਇਆ ਕੰਮ।
ਕੀ ਗੱਲ ਤੁਹਾਡੀ ਇੰਨੀ ਪੁਲਿਸ ਲਾਈ ਸਰਕਾਰ ਨੇ, ਕਿਸ ਵਾਸਤੇ ਲਾਈ ਦੀ ਹੈ?
ਆ ਕੀ ਫਾਇਦਾ ਹੈ ਜੇ ਇਨਸਾਫ ਹੀ ਨਹੀਂ ਮਿਲਿਆ?
ਕਿਸ ਵਾਸਤੇ ਲਾਈ ਦੀ ਹੈ?
ਬੰਦਾ ਮਰ ਗਿਆ, ਇਨਸਾਫ ਨਹੀਂ ਮਿਲਿਆ।
ਉਹਦੇ ਘਰ ਸਵੇਰੇ ਇਕੱਠੇ ਸਾਰੀ ਸਲਾਹ ਕੀਤੀ ਇਹਨਾਂ ਨੇ।
ਆਏ ਸਾਰੇ ਪਾਗਲ ਕਰ ਬਹਿ ਗਏ ਨੇ। ਪੰਜ ਕਿੱਦਾਂ ਹੋ ਗਏ? ਛੇ ਬੰਦੇ ਲਿਖਾ ਕੇ ਆਏ ਆ, ਛੇ ਬੰਦੇ ਲਿਖਾ ਕੇ ਆਏ ਆ।
ਹਾਂ, ਛੇ ਬੰਦੇ ਲਿਖਾਏ ਅਸੀਂ।
ਨਹੀਂ, ਕਰਨ ਦੀ ਨਹੀਂ ਗੱਲ ਕਰਨ ਦੀ ਨਹੀਂ ਗੱਲ ਹੈ,
ਇੱਥੇ ਕਰੋ, ਇੱਥੇ ਕਰੋ, ਹੋਣਾ ਚਾਹੀਦਾ।
ਪੰਜ ਵੀ ਨਹੀਂ ਹੋਣੇ ਚਾਹੀਦੇ
ਇੱਥੇ ਦੱਸਣ ਨਾ।
ਹੈਗਾ ਜੀ।
ਮੈਂ ਤਾਂ
ਉਹ ਪੈਣਾ ਵਿੱਚ ਹੈ ਹੀ ਨਾਲ ਆ ਸਰ, ਉਹਦੀ ਸਾਈਨ ਹੋਇਆ, ਸਾਈਨ ਹੋਇਆ।
ਪੁਲਿਸ ਮੁਰਦਾਬਾਦ!
ਐਸਐਚਓ ਬ੍ਰਹਮਪੁਰ ਮੁਰਦਾਬਾਦ।
ਐਸਐਚਓ ਬ੍ਰਹਮਪੁਰ ਮੁਰਦਾਬਾਦ! ਐਸਐਚਓ ਬ੍ਰਹਮਪੁਰ, ਐਸਐਚਓ ਬ੍ਰਹਮਪੁਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ।
ਕੋਈ ਕਾਰਵਾਈ ਨਹੀਂ ਕੀਤੀ।
ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਕੋਈ ਕਾਰਵਾਈ ਨਹੀਂ
ਇੱਕ ਬੰਦਾ ਵਿੱਚੋਂ ਕੱਢਦਾ ਸੀ, ਛੇ ਬੰਦੇ ਲਿਖਾਏ, ਪੰਜ ਕਰਤੇ ਰਾਤੋਂ ਰਾਤ ਇੱਕ ਬੰਦਾ ਕੱਢਦਾ ਵਿੱਚੋਂ।
ਕੋਈ ਕਾਰਵਾਈ ਨਹੀਂ ਕੀਤੀ, ਪਰਚੇ 'ਚ ਨਾਂ ਵੀ ਕੱਟਤੇ ਬੰਦਿਆਂ ਦੇ,
ਇਹਨਾਂ ਨੇ ਕੋਈ ਕਾਰਵਾਈ ਨਹੀਂ
ਹਾਂ, ਇੱਕ ਇੱਕ ਰਾਤ ਇੱਕ ਰਾਤੋਂ ਰਾਤ ਇੱਕ ਬੰਦਾ ਕੱਢਦਾ
ਨਾਂ ਕੱਟੀ ਜਾਏ ਕਰਦੇ ਆ ਜਿਹੜੇ ਛੇ ਬੰਦੇ ਲਿਖਾਏ ਉਹਨਾਂ 'ਚ ਨਾਂ।
ਚੱਲ ਗਿਆ, ਇਹਨਾਂ ਨੇ ਸੋਚਿਆ ਕੁੱਤਾ ਚੱਲ ਗਿਆ, ਮੇਰਾ ਬੰਦਾ ਚੱਲ ਗਿਆ।
ਸੁਖਦੇਵ ਰਾਏ ਨਾਲ, ਜਿਹੜੀ ਸਾਰੀ ਸਹਿ ਨਾਲ ਕੰਮ ਹੋਇਆ, ਜਿਹੜੀ ਸਹਿ ਨਾਲ ਕੰਮ ਹੋਇਆ ਜੀ, ਉਹ ਬੰਦਾ ਰਾਤੋਂ ਰਾਤ ਨਾਲ ਕੱਢਦਾ।
ਅਸੀਂ ਹੁਣ ਦੇ ਸੰਸਕਾਰ
ਅਸੀਂ ਛੇ ਪੰਜ ਬੰਦੇ
ਹਾਂ, ਮੇਰਾ ਬੰਦਾ ਚੱਲ ਗਿਆ, ਮੇਰੇ ਘਰ ਕੋਈ
ਸਾਡੇ ਬੰਦੇ ਅਰੈਸਟ ਹੋਣ, ਸਾਡੇ ਛੇ ਛੇ ਬੰਦੇ ਅਰੈਸਟ
ਸਾਰਾ ਪੁਲਿਸ ਵਾਲਿਆਂ ਨਾਲ ਛੇ ਬੰਦੇ ਦੇ ਨਾਂ ਲਿਖਾਏ ਆ ਜਿਹੜੇ ਮੌਕੇ ਤੇ
ਨਹੀਂ, ਮੈਂ ਗਰੀਬਣੀ ਆ ਵਿਚਾਰੀ।
ਸਾਡੇ
ਹਾਜ਼ਰ ਸੀ।
ਮੈਂ ਮੇਰੇ
ਬੱਚੇ ਕੁਆਰੇ ਰਹਿ ਗਏ ਸਾਡੇ।
ਪੁਲਿਸ ਨੇ ਪਤਾ ਨਹੀਂ ਉਹਨਾਂ ਨੇ ਕੀ ਕਾਰਵਾਈ ਕਰਕੇ ਉਹਨਾਂ ਵਿੱਚ ਇੱਕ ਬੰਦੇ ਦਾ ਨਾਮ ਸੁਖਦੇਵ ਜੀ ਦਾ ਨਾਂ ਕੱਟ ਦਿੱਤਾ ਗਿਆ।
ਬੱਚੇ ਛੋਟੇ ਛੋਟੇ, ਮੇਰੇ ਬੱਚੇ, ਮੈਂ ਗਰੀਬਣੀ ਆ।
ਪੈਸੇ ਲੈ ਕੇ ਰਾਤੋਂ ਰਾਤ ਹੀ,
ਹਾਏ, ਇਹਨਾਂ ਨੇ ਮੈਂ ਲੈ ਗਿਆ ਆਪਣਾ।
ਕੀ ਉਹਦੀ ਸੈਟਿੰਗ ਹੈ, ਕੀ ਨਹੀਂ, ਅਸੀਂ ਨਹੀਂ ਜਾਣਦੇ ਇਸ ਗੱਲ ਨੂੰ।
ਸਾਨੂੰ ਨਹੀਂ ਪਤਾ ਕੀ ਇਹਨਾਂ ਨੇ ਕੀਤਾ ਮਿਲ ਮਿਲਾ ਕੇ ਇਹਨਾਂ ਨੇ।
ਨਾਂ ਕੱਟ ਦਿੱਤਾ ਗਿਆ।
ਪੈਸੇ ਲੈ ਕੇ ਰਾਤੋਂ ਰਾਤ ਹੀ।
ਹਾਏ, ਇਹਨਾਂ ਨੇ ਮੈਂ ਲੈ ਗਿਆ ਆਪਣਾ।
ਕੀ ਉਹਦੀ ਸੈਟਿੰਗ ਹੈ, ਕੀ ਨਹੀਂ, ਅਸੀਂ ਨਹੀਂ ਜਾਣਦੇ ਇਸ ਗੱਲ ਨੂੰ।
ਸਾਨੂੰ ਨਹੀਂ ਪਤਾ ਕੀ ਇਹਨਾਂ ਨੇ ਕੀਤਾ ਮਿਲ ਮਿਲਾ ਕੇ ਇਹਨਾਂ ਨੇ ਕੀਤਾ ਬਰਾਬਰ ਪੁਲਿਸ ਕੋਈ ਕਹਿੰਦਾ।
ਇੰਦਾ ਬੰਦਾ ਇੱਕ ਨਹੀਂ ਬਾਹਰ ਜਾਂਚ ਬਾਹਰ ਕੱਢੋ ਸਾਰੇ।
ਸਾਨੂੰ ਸਰ ਇਨਸਾਫ ਚਾਹੀਦਾ ਸਾਨੂੰ।
ਆਏ ਸਾਰੇ ਸਾਰੇ ਬੰਦੇ ਅਰੈਸਟ ਹੋਣਗੇ ਤੇ ਮੈਂ ਸੰਸਕਾਰ ਕਰਨਾ, ਨਹੀਂ ਤੇ ਮੈਂ ਨਹੀਂ ਕਰਨਾ, ਨਹੀਂ ਤੇ ਨਹੀਂ ਕਰਨਾ। ਭਾਈ ਚਾਰ ਦੇ ਲੱਗ ਜਾਣ ਭਾਈ ਚਾਰ।
ਸਾਡੀ ਕੋਈ ਗਰੀਬਾਂ ਦੀ ਨਹੀਂ ਸੁਣਾਈ ਹੋਈ ਕਰਦੀ। ਐਸਐਸਓ ਨੇ ਪਹੁੰਚੇ ਗਿਆ ਸਾਢੇ ਬਾਰਾਂ ਵਜੇ।
ਉਹ ਆ ਗਿਆ, ਫੋਟੋਗ੍ਰਾਫੀ ਆ ਗਿਆ।
ਮੀਤਾ ਕੁਮਾਰੀ।
ਕਿਹੜਾ ਪਿੰਡ ਹੈ? ਕੀ ਗੱਲਬਾਤ ਹੋਈ ਆ?
ਪਿੰਡ ਮਸ਼ਰਾਲਾ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਦੇ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਚ- ਕੁਛ ਕਰੇ ਕਰਦੇ ਸੀ। ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਆਹ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ, ਪਿੱਠ ਤੇ ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ ਉਹ, ਮ- ਵਿਜੇ ਕੁਮਾਰ, ਉਹਦੀ ਪਤ- ਪਤਨੀ ਰਕੇਸ਼ ਕੁਮਾਰੀ, ਅਹ, ਉਹ ਅਕਸ਼ੇ ਕੁਮਾਰ ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ।
ਜੀ ਡੈਥ ਹੋਈ ਉਹ ਤੁਹਾਡਾ ਕੀ ਲੱਗਦਾ?
ਮੇਰੇ ਪਤੀ ਹੀ।
ਕੀ ਨਾਮ ਉਹਨਾਂ ਦਾ?
ਰਵੀ ਕੁਮਾਰ, ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਵਾ?
ਕੱਲ ਸਾਢੇ ਕੁ ਦਸ ਵਜੇ ਦੀ ਹੈ ਗੱਲ।
ਇਹ ਜਿਹੜਾ ਪਲਾਟ ਵਾ, ਉਹ ਕਿੰਨੇ ਮਰਲੇ ਦਾ ਪਲਾਟ ਸੀਗਾ?
ਚੌਦਾਂ ਕੁ ਮਰਲੇ ਦਾ ਸੀ।
ਉਹਦਾ ਝਗੜਾ ਸੀਗਾ?
ਆ ਚੌਦਾਂ ਮਰਲੇ ਕੁਛ ਉੱਪਰ ਹੀ ਜਾਂ ਚੌਦਾਂ ਹੀ ਅਹ, ਹਾਂਜੀ, ਉਹਦਾ ਝਗੜਾ ਸੀ।
ਉਹ ਕੀ ਕਹਿੰਦੇ, ਕਿਉਂ ਰੋਕਦੇ ਸੀਗੇ?
ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ।
ਅੱਛਾ।
ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ। ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਸੀ।
ਹੁਣ ਪੁਲਿਸ ਕੀ ਕਹਿੰਦੀ ਆ?
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ ਉਹ- ਉਹਨਾਂ ਨੇ ਪੁਲਿਸ ਵਾਲਿਆਂ ਨੇ ਪ- ਅਸੀਂ ਛੇ ਬੰਦੇ ਲਿਖਾਏ ਸੀ, ਇਹਨਾਂ ਨੇ ਪੰਜ ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ। ਸੋ ਹਾਂਜੀ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ।
ਜਿਹੜਾ ਮੇਨ ਬੰਦਾ? ਤੁਹਾਡੀ ਕੀ ਮੰਗ ਹੈ?
ਸੋ ਉਹਦਾ ਨਾਂ ਸੀ ਸੁਖਦੇਵ ਰਾਜ।
ਹੁਣ ਤੁਸੀਂ ਕੀ ਚਾਹੁੰਦੇ ਹੋ? ਕੀ ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ। ਜਿਹੜੇ ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ।
ਤੁਹਾਡੇ ਪਤੀ ਤੇ ਜਿਹੜਾ ਜਿਹਨੇ ਹਮਲਾ ਕੀਤਾ, ਉਹ ਆਪਸ ਵਿੱਚ ਕੀ ਲੱਗਦੇ ਨੇ? ਭਰਾ ਲੱਗਦੇ ਨੇ?
ਤਾਏ ਚਾਚੇ ਦੇ ਮੁੰਡੇ ਆ, ਹਾਂਜੀ।
ਇਹ ਘਟਨਾ ਕੱਲ ਸਾਢੇ ਕੁ ਦਸ ਵਜੇ ਦੱਸਦੇ ਉਹਨਾਂ ਨੇ ਬਿਆਨ ਲਿਖਾਇਆ ਜੀ।
ਹਾਂ।
ਤੇ ਇੱਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ।
ਹਾਂ।
ਪਿਛਲੇ ਕਾਫੀ ਪੰਜ ਛੇ ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ੍ਹ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ, ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਲੜਕੀ ਇੱਕ ਹਿਤਾਕਸ਼ੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ।
ਹਾਂ। ਹਾਂਜੀ।
ਕਿੰਨੀ ਜ਼ਮੀਨ ਦਾ ਝਗੜਾ ਹੈਗਾ?
ਹਾਂਜੀ।
ਜ਼ਮੀਨ ਕਿੰਨੀ ਦਾ ਝਗੜਾ ਹੈਗਾ ਜਿਹਦਾ?
ਉਹ ਪਲਾਟ ਪਲੂਟ ਇੱਕ ਮ- ਘਰੇਲੂ ਅਹ, ਕੋਈ ਦਸ ਪੰਦਰਾਂ ਵੀਹ ਮਰਲੇ ਦਾ ਪਲਾਟ ਹੈਗਾ ਸੀ।
ਪਰ ਇਹ ਕਹਿ ਰਹੇ ਆ ਕਿ ਪੁਲਿਸ ਨੇ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ ਮਰਡਰ ਕਰ ਦਿੱਤਾ।
ਪਹਿਲਾਂ ਦੋ ਕੁ ਮਹੀਨੇ ਪਹਿਲਾਂ ਦੀ ਗੱਲ, ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ।
ਹਾਂ।
ਉਹਨਾਂ ਕੋਲ ਸਟੇ ਸਟੂ ਕੋਈ ਮਿਲਿਆ ਸੀ ਦੱਸਦੇ ਕੋਈ, ਤੇ ਉਹ ਸਟੇ ਦੇ ਵਿੱਚ ਵੀ ਇਹਨਾਂ ਨੇ ਨਹੀਂ ਕ- ਕੰਮ ਸ਼ੁਰੂ ਕਰਤਾ ਹੋਣਾ, ਇਸ ਕਰਕੇ ਇਹਨਾਂ ਦਾ ਝਗੜਾ ਹੋ ਗਿਆ।
ਹਾਂ।
ਸ਼ਰੀਕੇ 'ਚ ਕੀ ਲੱਗਦੇ ਨੇ?
ਇਹ ਮਤਲਬ ਸ਼ੀਕੇ ਜੋ ਇਹ ਚਾਚੇ ਤਾਏ ਦੇ ਲੜਕੇ ਲੱਗਦੇ।
ਇਹਨਾਂ ਫਿਰ
ਤੇ ਪੰਜ ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ?
ਪੰਜ ਬੰਦਿਆਂ ਖਿਲਾਫ ਮਾਮਲਾ ਦਰਜ ਹੋਇਆ।
ਕੋਈ ਅਰੈਸਟ ਹੋਇਆ ਜੀ?
ਅਜੇ ਅਰੈਸਟ ਕੋਈ ਨਹੀਂ, ਸਾਰੇ ਅਹ, ਛਾਪੇਮਾਰੀ ਕਰ ਰਹੇ, ਨਹੀਂ ਅਜੇ ਕੋਈ ਅਰੈਸਟ ਕੋਈ ਨਹੀਂ।
ਪੋਸਟਮਾਰਟਮ ਕਰਵਾ ਰਹੇ ਹੋ?
ਪੋਸਟਮਾਰਟਮ ਕਰਾ ਰਹੇ।